ਕੀ ਨਾਂ ਜੀ ਆਪਣਾ?
ਜਸਬੀਰ ਸਿੰਘ ਕੋਟਲਾ, ਜੀਐਮ ਪੰਜਾਬ ਰੋਡ ਹੁਸ਼ਿਆਰਪੁਰ।
ਪਹਿਲੀ ਵਾਰੀ ਅੱਜ ਬਲੱਡ ਡੋਨੇਟ?
ਨਹੀਂ, ਮੈਂ ਕਾਫੀ ਵਾਰ ਕਰ ਚੁੱਕਿਆ ਪਹਿਲਾਂ ਵੀ ਡੋਨੇਟ।
ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਇਹ ਡੋਨੇਟ ਕਰਦੇ ਆ?
ਬਹੁਤ ਬਹੁਤ ਵਧੀਆ ਜੀ। ਮੈਂ ਤਾਂ ਆਮ ਪਬਲਿਕ ਨੂੰ, ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਹ ਨਸ਼ਿਆਂ ਤੇ ਵੱਲੋਂ ਦੂਰ ਹੋ ਕੇ ਵੱਧ ਤੋਂ ਵੱਧ ਖੂਨਦਾਨ ਕਰਨ, ਜਿਸ ਨਾਲ ਕਿ ਆਮ ਪ- ਅੱਗੇ ਇੱਕ ਬਲੱਡ ਕਿਸੇ ਨਾ ਕਿਸੇ ਲੋੜਵੰਦ ਦੇ ਕੰਮ ਆ ਸਕਦਾ ਜੀ।
ਸਾਰੇ ਦੇਖਣ ਚ ਆਉਂਦਾ ਵੀ ਕਈਆਂ ਨੂੰ ਘਬਰਾਹਟ ਹੁੰਦੀ ਹੈ, ਜਿੱਦਾਂ ਉਹ ਡਰਦੇ ਆ ਵੀ ਖੂਨਦਾਨ ਕਰ ਲੈਣਾ, ਪਤਾ ਨਹੀਂ ਕੀ ਹੋਣਾ, ਉਹ ਬਿਮਾਰ ਹੋ ਜਾਊਗੇ ਜਾਂ ਚੱਕਰ ਆ ਜਾਊਗੇ ਜਾਂ ਇੱਦਾਂ ਦਾ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਇਹ ਤਾਂ ਬਹੁਤ ਵਧੀਆ, ਸਗੋਂ ਸਿਹਤ ਤੁਹਾਡੀ ਹੋਰ ਵਧੀਆ ਰਹਿੰਦੀ ਹੈ, ਠੀਕ ਰਹਿੰਦੀ ਹੈ। ਬਲੱਡ ਸਗੋਂ ਡੋਨੇਟ ਕਰਨਾ ਚਾਹੀਦਾ ਜੀ, ਵੱਧ ਤੋਂ ਵੱਧ ਡੋਨੇਟ ਕਰਨਾ ਚਾਹੀਦਾ ਜਿੰਨਾ ਵੀ ਹੋ ਸਕਦਾ।
ਇਸ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਅੱਜ ਇੱਥੇ ਸਾਡੇ ਜਿਹੜੇ ਵੱਡੇ ਭਰਾ ਹੈਗੇ ਆ ਪੰਕਜ ਜੀ, ਉਹਨਾਂ ਦੀ ਇੱਕ ਟੀਮ ਹੈਗੀ ਇੱਕ ਤੇਰਾ ਸਹਾਰਾ, ਜਿਹੜੀ ਕਿ ਇੱਕ ਬੜੇ ਲੰਬੇ ਸਮੇਂ ਤੋਂ ਲੋੜਵੰਦ ਬੇਸਹਾਰਾ ਜਿਹੜੇ ਪਰਿਵਾਰ ਹੈਗੇ ਉਹਨਾਂ ਦੀ ਸੇਵਾ ਕਰਦੇ ਆ।
ਜਿਹੜੇ ਵੀ ਖੜੇ ਨੇ ਮੇਰੇ ਵੀਰ, ਉਹਨਾਂ ਅੱਗੇ ਰਿਕਵੈਸਟ ਹੈ ਕਿ ਜਿਹਨਾਂ ਨੇ ਖੂਨਦਾਨ ਕਰਨਾ ਹੈ, ਉਹ ਵੀ ਖੜੇ ਹੋ। ਬਾਊਂਸਰਾਂ ਅੱਗੇ ਰਿਕਵੈਸਟ ਹੈ, ਆ ਬਾਸ਼ੇ ਘਟਾਓ, ਇਹਨਾਂ ਨੂੰ ਕਹੋ ਸੀਟਾਂ ਤੇ ਆ ਕੇ ਬੈਠੋ, ਕੁਰਸੀਆਂ ਤੇ ਤੁਹਾਡੇ ਵਾਸਤੇ ਹੀ ਹੈ, ਇਹ ਦੇ ਦੇ ਤੁਹਾਡੀ ਵਾਰੀ ਆਣੀ ਖੂਨਦਾਨ ਕਰਨ ਦੀ।
ਸੋ ਅੱਜ ਉਹਨਾਂ ਵੱਲੋਂ ਇੱਥੇ ਬਲੱਡ ਕੈਂਪ ਲਗਾਇਆ ਗਿਆ। ਸੋ ਇੱਥੇ ਆ ਕੇ ਦੇਖਣ ਨੂੰ ਮਿਲਿਆ ਕਿ ਬਹੁਤ ਵੱਡਾ ਇਕੱਠ ਜਿਹੜਾ ਭਰਾਵਾਂ ਦਾ ਖੂਨਦਾਨ ਕਰਨ ਵਾਸਤੇ ਪਹੁੰਚੇ ਆ।
ਸੋ ਜਿਹੜੀ ਬਾਊਂਸਰ ਟੀਮ ਹੈ, ਉਹਦੇ ਅੱਗੇ ਰਿਕਵੈਸਟ ਹੈ ਕਿ ਸਾਰਿਆਂ ਨੂੰ ਬਿਠਾਇਆ ਜਾਵੇ।
ਸੋ ਸਾਰੀ ਟੀਮ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਇਸ ਉਪਰਾਲੇ ਦੇ ਵਿੱਚ ਬਹੁਤ ਬਹੁਤ ਵਧਾਈ, ਧੰਨਵਾਦ।
ਇਹ ਇੱਕ ਤੇਰਾ ਸਹਾਰਾ ਬਲੱਡ ਡੋਨੇਸ਼ਨ ਕੈਂਪ ਜਿਹੜਾ ਲਗਾਇਆ ਗਿਆ, ਪਹਿਲੇ ਪਿਛਲੇ ਸਾਲ ਵੀ ਲਗਾਇਆ ਸੀ, ਅੱਜ ਵੀ ਇਹਨਾਂ ਦਾ ਟੀਚਾ ਦੋ ਸੌ ਯੂਨਿਟ ਇਕੱਠਾ ਕਰਨ ਦਾ। ਇਹ ਟੀਚਾ ਦੋ ਸੌ ਯੂਨਿਟ ਨਹੀਂ ਆ, ਦੋ ਸੌ ਬੰਦੇ ਨੂੰ ਜ਼ਿੰਦਗੀ ਦੇਣੀ ਆ। ਮਾਰਨਾ ਤੇ ਰੱਖਣਾ ਰੱਬ ਦੇ, ਲੇਕਿਨ ਆਪਣੀ ਕੋਸ਼ਿਸ਼ ਇਹ ਹੋਣੀ ਚਾਹੀਦੀ ਕਿ ਜੇ ਸਾਡੇ ਕੋਲ ਕੁਝ ਇਨਸਾਨੀਅਤ ਦੇ ਪ੍ਰਤੀ ਕੀਤਾ ਜਾਵੇ ਤਾਂ ਉਹ ਵਧੀਆ ਹੁੰਦਾ। ਨਾਲ ਦੀ ਨਾਲ ਅੱਜ ਸਾਡੇ ਪਰਸ਼ੂਰਾਮ ਜੀ ਦਾ ਦਿਹਾੜਾ ਹੈ ਔਰ ਇਹ ਸਾਰਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਸਮਰਪਿਤ ਕੀਤਾ ਗਿਆ ਜਿਹੜੇ ਸਾਡੇ ਸਾਥੀ ਸ਼ਹੀਦ ਹੋਏ ਆ ਉਹਨਾਂ ਦੇ ਚਰਨਾਂ 'ਚ। ਮੈਂ ਇਸ ਸੰਸਥਾ ਨੂੰ ਇਸ ਕਰਕੇ ਵੀ ਦਿਲ ਦੀਆਂ ਗਹਿਰਾਈਆਂ ਤੋਂ ਕਹਿਣਾ ਚਾਹੁੰਦਾ ਵੀ ਉਹਨਾਂ ਦੀ ਸੋਚ ਵੱਡੀ ਹੈ, ਇਹ ਉਪਰਾਲਾ ਨਹੀਂ ਵੱਡਾ, ਸੋਚ ਵੱਡੀ ਹੈ ਕਿ ਜਿਹੜੇ ਸਾਡੇ ਸਾਥੀ ਸ਼ਹੀਦ ਹੋਏ ਆ ਉਹਨਾਂ ਨੂੰ ਇਹ ਸਮਰਪਿਤ ਕੀਤਾ ਜਾਵੇ। ਔਰ ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ ਇਹਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪਬਲਿਕ 'ਚ, ਕਿਉਂਕਿ ਪ੍ਰੈਸ ਇੱਕ ਐਸਾ ਮਾਧਿਅਮ ਆ ਜਿਹੜੀ ਹਰੇਕ ਨੂੰ ਜਗਾ ਸਕਦੀ ਹੈ। ਕਈ ਬੰਦੇ ਹੱਲੇ ਵੀ ਸੁੱਤੇ ਆ, ਆਪਣੀਆਂ ਐਸ਼ਾਂ ਤੇ ਪੈਸੇ ਖਰਚਦੇ, ਉਹ ਇੱਦਾਂ ਦੇ ਸਾਥੀਆਂ ਨਾਲ ਜੁੜੋ, ਆਪਣੇ ਆਪ ਨੂੰ ਜੋੜੋ ਤਾਂ ਕਿ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕੇ ਔਰ ਨਾਲ ਦੀ ਨਾਲ ਸਾਡੇ ਦੇਸ਼ ਦੇ ਪ੍ਰਤੀ ਜਿਹੜਾ ਹੈਗਾ ਇੱਕ ਅੱਛਾ ਕਾਰਜ ਕੀਤਾ ਜਾਵੇ। ਮੇਰੇ ਵੱਲੋਂ ਤੁਹਾਡੇ ਮਾਧਿਅਮ ਤੋਂ ਇਹ ਦੱਸਣਾ ਚਾਹੁੰਦਾ ਵੀ ਇਹ ਇੱਕ ਤੇਰਾ ਸਹਾਰਾ ਜਿਹੜੀ ਸੰਸਥਾ, ਇਹਨਾਂ ਨੇ ਪ੍ਰਧਾਨ ਮੰਤਰੀ ਜੀ ਨੂੰ ਔਰ ਰਾਸ਼ਟਰਪਤੀ ਜੀ ਨੂੰ ਲਿਖ ਦਿੱਤਾ ਕਿ ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਪੰਜ ਤੋਂ ਦਸ ਲੱਖ ਦੀ ਕਿਸੇ ਨੂੰ ਵੀ ਲੋੜ ਪੈਂਦੀ ਆ, ਚਾਹੇ ਉਹ ਸ਼ਹੀਦ ਪਰਿਵਾਰ ਹੈ ਜਾਂ ਕਿਸੇ ਦੇ ਸੱਟ ਲੱਗੀ, ਉਹ ਵੀ ਅਸੀਂ ਬਾਲਾਜੀ ਸੇਵਾ ਪਰਿਵਾਰ ਵੱਲੋਂ ਅਸੀਂ ਔਰ ਇਹ ਸੰਸਥਾ ਮਿਲ ਕੇ ਉਹਨੂੰ ਅਸੀਂ ਉਹਨਾਂ ਨੂੰ ਲਿਖ ਦਿੱਤਾ, ਜਿੱਥੇ ਵੀ ਸਾਡੀ ਡਿਊਟੀ ਸਰਕਾਰ ਲਾਏਗੀ ਅਸੀਂ ਉਸ ਡਿਊਟੀ 'ਚ ਤਤਪਰ ਹੋਵਾਂਗੇ।
ਕਿੰਨਾ ਬਲੱਡ
ਇਹ ਬਲੱਡ ਕੈਂਪ ਦੂਸਰਾ ਹੈ ਜੀ, ਲੇਕਿਨ ਇੱਕ ਤੇਰਾ ਸਹਾਰਾ ਜਿਹੜੀ ਸੁਸਾਇਟੀ ਆ ਦੋ ਹਜ਼ਾਰ ਪੰਦਰਾਂ ਤੋਂ ਅਲੱਗ-ਅਲੱਗ ਤਰੀਕੇ ਨਾਲ ਸਮਾਜਿਕ ਕਾਰਜ ਕਰਦੀ ਹੈ। ਜਦੋਂ ਤੁਸੀਂ ਦੇਖਿਆ ਕਰੋਨਾ ਹੋਇਆ ਤਾਂ ਬੇਅੰਤ ਲੋਕਾਂ ਨੂੰ ਇਸ ਸੁਸਾਇਟੀ ਨੇ ਦਵਾਈ ਪ੍ਰਦਾਨ ਕੀਤੀ, ਕਿਸੇ ਦੇ ਰਿਸ਼ਤੇਦਾਰਾਂ ਨੂੰ ਮਿਲਾਇਆ, ਕਿਸੇ ਕੋ ਫਿਊਨਰਲ ਦੇ ਪੈਸੇ ਨਹੀਂ, ਕਿਸੇ ਕੋ ਦਵਾਈਆਂ ਦੇ ਪੈਸੇ ਨਹੀਂ। ਇਹ ਸੁਸਾਇਟੀ ਦੋ ਹਜ਼ਾਰ ਪੰਦਰਾਂ ਤੋਂ ਇਹ ਰੈਗੂਲਰ ਇਸ ਕੰਮ 'ਚ ਜਿਹੜਾ ਹੈਗਾ ਲੋਕਾਂ ਦੀ ਭਲਾਈ ਦਾ ਕੰਮ ਕਰਦੀ ਹੈ। ਬਲੱਡ ਯੂਨਿਟ ਦੂਸਰਾ ਕੈਂਪ ਆ, ਇਹਦੇ ਵਿੱਚ ਵੀ ਸਾਡਾ ਟੀਚਾ ਦੋ ਸੌ ਯੂਨਿਟ ਪਲੱਸ ਕਰਨ ਦਾ।
ਸਰ, ਜਿਹੜੇ ਸ਼ਰਾਰਤੀ ਅਨਸਰ ਕੁਝ ਸਮਾਜ ਵਿੱਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਜਿਹੜੇ ਸਮਾਜ 'ਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰਦੇ ਆ।
ਸਮਾਜ ਦੇ ਵਿੱਚ ਨਫ਼ਰਤ ਉਹੀ ਫੈਲਾਏਗਾ ਜਿਹਦੀ ਇਨਸਾਨੀਅਤ ਮਰ ਚੁੱਕੀ ਹੈ। ਜਿਹਦੇ ਜਿਹਦੀ ਇਨਸਾਨੀਅਤ ਹੈ ਉਹ ਨਫ਼ਰਤ ਨਹੀਂ ਫੈਲਾਏਗਾ। ਕਈ ਲੋਕ ਇੱਥੇ ਵੀ ਕੰਟਰੋਵਰਸੀ ਕਰਦੇ ਪਏ, ਇਹ ਕਿੱਦਾਂ ਹੋਇਆ, ਕਿਉਂ ਹੋਇਆ, ਕਿਉਂ ਨਹੀਂ ਹੋਇਆ। ਪਹਿਲਾਂ ਇਹ ਦੇਖੋ ਹੋਇਆ ਗਲਤ ਹੋਇਆ, ਪਹਿਲਾਂ ਉਹ ਦੇਖੀਏ, ਉਹਨਾਂ ਨੂੰ ਜਿਨ੍ਹਾਂ ਦੀ ਤਬੀਅਤ ਖਰਾਬ ਹੈ, ਜਿਹੜੇ ਮਰ ਗਏ ਆ, ਉਹਨਾਂ ਨੂੰ ਦੇਖੀਏ। ਮੋਢਾ ਆਪਣਾ ਖਰੀ ਜਗ੍ਹਾ ਦਿਓ ਯਾਰ, ਮੋਢਾ ਜਾਂ ਸਿਰ ਆਪਣਾ ਭੈੜੇ ਕੰਮਾਂ 'ਚ ਨਾ ਦਿਓ। ਮੇਰਾ ਤਾਂ ਇਹੀ ਹੈ ਵੀ ਜਿਹੜੇ ਇਹ ਤਿੰਨ ਪੰਜ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਉਹਨਾਂ ਨੂੰ ਕਹੋ ਨਾ ਭਾਈ, ਜਿਹੜੇ ਪਰਿਵਾਰ ਰੋਂਦੇ ਅਸੀਂ ਉਹਨਾਂ ਨੂੰ ਅੱਖਾਂ 'ਚੋਂ ਆਂਸੂ ਨਹੀਂ ਪੂੰਝ ਸਕਦੇ ਤਾਂ ਉਹਨਾਂ ਦਾ ਤਮਾਸ਼ਾ ਨਾ ਬਣਾਈਏ ਪਲੀਜ਼। ਇਹ ਮੇਰੀ ਹੱਥ ਜੋੜ ਕੇ ਪ੍ਰਾਰਥਨਾ ਹੈ। ਇਨਸਾਨੀਅਤ ਪਹਿਲਾਂ, ਬਾਕੀ ਸਾਰੇ ਧਰਮ ਬਾਅਦ ਚ। ਦੇਸ਼ ਪਹਿਲਾਂ, ਦੇਸ਼ ਦਾ ਜਨੂਨ ਪਹਿਲਾਂ, ਬਾਕੀ ਸਭ ਮਿੱਟੀ।
ਬਹੁਤ ਹੀ ਖੁਸ਼ੀ ਦਾ ਦਿਨ ਆ ਅੱਜ। ਇੱਕ ਤੇਰਾ ਸਹਾਰਾ ਜਿਹੜੀ ਸੁਸਾਇਟੀ ਆ ਹੁਸ਼ਿਆਰਪੁਰ ਦੀ, ਬਹੁਤ ਵਧੀਆ ਇੱਕ ਐਸੀ ਸੁਸਾਇਟੀ ਆ ਜਿਨ੍ਹਾਂ ਨੇ ਇਕੱਲਾ ਖੂਨਦਾਨ ਕੈਂਪ ਨਹੀਂ, ਹੁਸ਼ਿਆਰਪੁਰ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਮਰੀਜ਼ ਹੋਵੇ ਜਿਹੜਾ ਕੋਈ ਮੈਡੀਸਨ ਨਹੀਂ ਲੈ ਸਕਦਾ ਜਾਂ ਆਪਣਾ ਇਲਾਜ ਨਹੀਂ ਕਰਾ ਸਕਦਾ, ਜਾਂ ਲੋਕਡਾਊਨ ਦੇ ਵਿੱਚ ਲੋਕਾਂ ਨੂੰ ਰਾਸ਼ਨ ਦੀ ਲੋੜ ਹੋਵੇ, ਜਾਂ ਕਿਸੇ ਤਰ੍ਹਾਂ ਦਾ ਵੀ ਸ਼ਹਿਰ ਦੇ ਵਿੱਚ ਕੋਈ ਬੰਦਾ ਹੋਵੇ ਜਿਹਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਸੌਰਵ ਜੀ ਜੋ ਕਿ ਇਸ ਸੁਸਾਇਟੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਦਿਨ ਰਾਤ ਉਹਨਾਂ ਬੰਦਿਆਂ ਦੀ ਮਦਦ ਕੀਤੀ ਜਾਂਦੀ ਹੈ। ਅੱਜ ਇਹਨਾਂ ਵੱਲੋਂ ਇੱਕ ਬਹੁਤ ਵੱਡਾ ਖੂਨਦਾਨ ਕੈਂਪ ਜਿਹੜਾ ਆ ਬੱਸ ਸਟੈਂਡ ਵਿੱਚ ਲਗਾਇਆ ਗਿਆ। ਕਾਫੀ ਦਿਨਾਂ ਤੋਂ ਇਹਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਬਹੁਤ ਸ਼ਹਿਰ ਦੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਇੱਥੋਂ ਹੋ ਕੇ ਗਈਆਂ ਆ ਤੇ ਇਹਨਾਂ ਦਾ ਪੂਰੇ ਸ਼ਹਿਰ ਵਾਸੀਆਂ ਨਾਲ ਬਹੁਤ ਪਿਆਰ ਆ। ਇਹ ਇੱਕ ਐਸੀ ਸੰਸਥਾ ਆ ਜਿਹੜੀ ਇੰਨਾ ਵਧੀਆ ਕੰਮ ਕਰ ਰਹੀ ਆ। ਕੱਲਾ ਨਸ਼ਿਆਂ ਤੋਂ ਦੂਰ ਰੱਖਣਾ ਇੱਕ ਨਾਰੇ ਲਾਣੇ ਵਾਲਾ ਕੰਮ ਨਹੀਂ ਆ, ਇਹ ਉਸ ਚੀਜ਼ ਨੂੰ ਦਿਖਾ ਰਹੇ ਆ ਕਰਕੇ ਵੀ ਅਸੀਂ ਜਿਹੜਾ ਨਸ਼ਿਆਂ ਤੋਂ ਦੂਰ ਨੌਜਵਾਨਾਂ ਨੂੰ ਕਿਸ ਤਰ੍ਹਾਂ ਰੱਖ ਸਕਦੇ ਆ। ਇਹ ਬਹੁਤ ਇੱਕ ਵੱਡਾ ਕਦਮ ਆ। ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੇ ਕੰਮ ਜਿਹੜੇ ਇਹਨਾਂ ਵੱਲੋਂ ਹੋਰ ਕੀਤੇ ਜਿਹੜੇ ਸ਼ਹਿਰ ਦੇ ਵਿੱਚ ਕੀਤੇ ਜਾਣਗੇ, ਉਹ ਤੁਹਾਨੂੰ ਦਿਖਾਈ ਦੇਣਗੇ। ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਆ ਸੌਰਵ ਜੀ ਦਾ, ਤਰੁਣ ਖੋਸਲਾ ਜੀ ਦਾ, ਜੋ ਕਿ ਇਸ ਸ਼ਹਿਰ ਦੇ ਵਿੱਚ ਇਦਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ।
ਸਹਾਰਾ
ਸੰਸਥਾ ਵੱਲੋਂ, ਜਿਹਦੇ ਪ੍ਰਧਾਨ ਸੌਰਵ ਜੀ ਹੈ ਔਰ ਉਹਨਾਂ ਦੀ ਪੂਰੀ ਟੀਮ, ਵਿਸ਼ੇਸ਼ ਰੂਪ 'ਚ ਨਿਤਿਨ ਨੰਨੂ ਜੀ, ਰਣਜੀਤ ਰਾਣਾ ਜੀ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਨਿਪੁੰਨ ਜੀ, ਸਾਰੇ ਇਹਨਾਂ ਨੂੰ ਜਿਹੜੇ ਨੌਜਵਾਨਾਂ ਨੂੰ ਹੌਸਲਾ ਅਫਜ਼ਾਈ ਦੇਣ ਲਈ ਆਏ ਆ ਔਰ ਵਿਸ਼ੇਸ਼ ਰੂਪ ਦੇ ਵਿੱਚ ਪੰਜਾਬ ਰੋਡਵੇਜ਼ ਦੇ ਜੀਐਮ ਸਾਹਿਬ ਵੀ ਇਹ ਨੌਜਵਾਨਾਂ ਨੂੰ ਹੌਸਲਾ ਦਿੱਤਾ ਹੈ। ਔਰ ਅੱਜ ਇੱਕ ਇੱਕ ਤੇਰਾ ਸਹਾਰਾ ਸੰਸਥਾ ਵੱਲੋਂ ਭਗਵਾਨ ਪਰਸ਼ੂਰਾਮ ਜਯੰਤੀ ਦੇ ਉੱਤੇ ਔਰ ਦੇਸ਼ ਦੇ ਸ਼ਹੀਦਾਂ ਨੂੰ, ਜਿਹੜੇ ਪਹਿਲਗਾਮ ਦੇ ਵਿੱਚ ਸ਼ਹੀਦ ਹੋਏ, ਉਹਨਾਂ ਨੂੰ ਸਮਰਪਿਤ ਮੁੱਖ ਰੱਖ ਕੇ ਅੱਜ ਦਾ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ। ਔਰ ਇਹ ਅਸੀਂ ਸਾਰੇ ਜਾਣਦੇ ਆ ਕਿ ਖੂਨਦਾਨ ਮਹਾਦਾਨ ਹੁੰਦਾ ਹੈ, ਕਿਸੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਬਹੁਤ ਵੱਡਾ ਕੰਮ ਹੁੰਦਾ ਹੈ। ਔਰ ਇਹ ਨੌਜਵਾਨ ਜਿਹੜੇ ਆ, ਇਸ ਤਰ੍ਹਾਂ ਦੇ ਇਸ ਭਾਵਨਾ ਦੇ ਨਾਲ, ਸਮਰਪਿਤ ਭਾਵਨਾ ਦੇ ਨਾਲ ਸੇਵਾ ਕਰ ਰਹੇ ਨੇ ਔਰ ਇਹ ਦੇਸ਼ ਦੇ ਲਈ ਕਿਤੇ ਵੀ ਕਿਸੇ ਤਰ੍ਹਾਂ ਦੀ ਵੀ ਸਰਵਿਸ ਦੇਣ ਦੇ ਲਈ ਤਤਪਰ ਬੈਠੇ ਨੇ। ਸੋ ਮੈਂ ਆਪਣੇ ਵੱਲੋਂ ਇੱਕ ਤੇਰਾ ਸਹਾਰਾ ਸੰਸਥਾ ਦੇ ਸਾਰੇ ਨੌਜਵਾਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਵੀ ਦਿੰਦਾ, ਉਹਨਾਂ ਦੇ ਇਸ ਹੌਸਲੇ ਨੂੰ, ਜਜ਼ਬੇ ਨੂੰ ਸਲੂਟ ਕਰਦਾ ਔਰ ਉਹਨਾਂ ਦੇ ਲਈ ਭਵਿੱਖ ਦੇ ਵਿੱਚ ਅੱਗੇ ਵਧਣ ਦੇ ਲਈ ਉਹਨਾਂ ਨੂੰ ਜਿਹੜਾ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਉਹਨਾਂ ਲਈ ਦੁਆਵਾਂ ਮੰਗਦਾ।